ਤੁਹਾਡੇ ਅਕੋਰਡਿੰਗ ਕੀ ਲੱਗਦਾ ਹੈ, ਜਿਹੜੀ VIP ਐਂਟਰੀਜ਼ ਹੁੰਦੀ ਹੈ, ਜਾਂ ਭਾਵੇਂ ਉਹ ਪੋਲੀਟੀਸ਼ੀਅਨ ਹੋਵੇ, ਭਾਵੇਂ ਉਹ ਬਾਲੀਵੁੱਡ ਐਕਟਰ ਹੋਵੇ, ਉਹਨਾਂ ਨੂੰ ਜਿਹੜੀ VIP ਐਂਟਰੀ ਮਿਲਦੀ ਹੈ, ਮਿਲਣੀ ਚਾਹੀਦੀ ਹੈ ਕਿ ਨਹੀਂ ਮਿਲਣੀ?
ਰਾਮ ਮੰਦਿਰ ਸੀਗਾ, ਉਹ
ਕੁਛ ਵੀ ਕੋਈ
ਹਾਂ
ਉੱਥੇ ਸਿਰਫ VIP ਲੋਕਾਂ ਨੂੰ ਐਂਟਰੀ ਮਿਲੀ, ਬਟ ਉੱਥੇ ਜਿਹੜੇ ਉੱਥੇ ਲੈਂ- ਰਹਿੰਦੇ ਲੋਕ, ਜਿਹੜੇ
ਵੀ ਮੰਦਰ।
ਹਾਂ
ਗਰੀਬ ਲੋਕ, ਉਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਸੀਗਾ।
VIP ਐਂਟਰੀ ਨਹੀਂ ਹੋਣੀ ਚਾਹੀਦੀ, ਕਿਉਂਕਿ ਟੈਂਪਲਸ ਜੋ ਹੈਗੇ ਸਭ ਦੇ ਲਈ ਬਰਾਬਰ ਹੈ।
ਹੂੰ
ਉੱਥੇ ਹਰ ਕੋਈ ਜਾਂਦਾ ਵਾ, ਛੋਟਾ ਜਾਂਦਾ ਕੋਈ ਵੱਡਾ ਜਾਂਦਾ। ਪਰ ਆ ਜੋ VIP ਐਂਟਰੀਜ਼ ਹੁੰਦੀ ਹੈ, ਜਿਹੜੇ ਲੋਕ ਦੋ ਦੋ ਤਿੰਨ ਤਿੰਨ ਘੰਟੇ ਖੜ੍ਹੇ ਰਹਿੰਦੇ ਆ ਆਪਣੇ ਟੈਂਪਲ ਦੇ ਬਾਹਰ, ਉਹ ਉਹਨਾਂ ਨੂੰ ਫਿਰ ਇੱਦਾਂ ਲੱਗਦਾ ਨਾਇੰਸਾਫੀ।
ਹਾਂ ਹਾਂ
ਉਹ ਫਿਰ ਉਹ ਭਗਵਾਨ ਨੂੰ ਇੱਦਾਂ ਕਹਿਣ ਲੱਗ ਜਾਂਦੇ ਆ। ਉਹ ਇੱਦਾਂ ਫਿਰ ਕਿਸੇ ਲਈ ਵੀ ਨਹੀਂ ਚੰਗਾ ਹੁੰਦਾ, ਕੋਈ Religion ਲਈ ਨਹੀਂ ਹੁੰਦਾ।
ਦੇਖੋ ਜੀ, ਜਿਹੜੇ ਲਾਈਨਾਂ ਦੇ ਵਿੱਚ ਖੜ੍ਹੇ ਹੈਗੇ ਆ, ਉਹ ਦੋ ਦੋ ਤਿੰਨ ਤਿੰਨ ਘੰਟੇ ਖੜ੍ਹੇ ਰਹਿੰਦੇ ਹੈਗੇ ਆ, ਅਤੇ ਜਿਹੜੇ VIP ਹੈ, ਕੋਈ ਵੀ ਹੈ, ਅਗਲਾ ਆਉਂਦਾ, ਫਟਾਫਟ ਦਰਸ਼ਨ ਕੀਤੇ, ਨਿਕਲ ਜਾਂਦਾ ਵਾ।
ਹੂੰ
ਉਹ ਲਾਈਨਾਂ ਦੇ ਵਿੱਚ ਲਾਈਨਾਂ ਖੜ੍ਹੇ ਹੀ ਰਹਿੰਦੇ ਹੈਗੇ, ਚਾਰ ਚਾਰ ਪੰਜ ਪੰਜ ਘੰਟੇ ਲੱਗ ਜਾਂਦੇ ਆ। ਕਿਤੇ ਵੀ ਹੈ ਆਪਾਂ ਜਾਂਦੇ ਹਾਂ, ਉਹ ਚੀਜ਼ ਗਲਤ ਹੈਗੀ ਹੈ।
ਸਿਕਿਉਰਿਟੀ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੁੰਦੀ ਹੈ, ਤੁਹਾਨੂੰ ਲੱਗਦਾ ਇਹ ਰੀਜ਼ਨ ਜਿਹੜਾ ਹੈ ਉਹਨਾਂ ਦਾ ਵੈਲਿਡ ਹੈ?
ਜ਼ਿਆਦਾ ਤੁਹਾਨੂੰ ਹੈਗਾ ਵਾ ਦਿੱਕਤ ਹੈਗੀ ਹੈ ਕੋਈ ਜਾਣ ਦੀ ਜਾਂ ਕੁਛ ਹੈ, ਫਿਰ ਤੁਸੀਂ ਨਾ ਜਾਓ ਮੰਦਰ ਜਾਂ ਮਸਜਿਦ ਦੇ ਵਿੱਚ, ਉਸ ਚੀਜ਼ ਨੂੰ ਮਨਾ ਕਰ ਦਿਓ।
ਹੂੰ
ਫਿਰ ਤੁਸੀਂ ਜੇ ਘਰ ਬੈਠ ਕੇ ਮੱਥਾ ਟੇਕੋ, ਉਹ ਸਭ ਤੋਂ ਵਧੀਆ ਵਾ।
ਨਹੀਂ ਮਿਲਣੀ ਚਾਹੀਦੀ ਜੀ, ਬਿਲਕੁਲ ਨਹੀਂ ਮਿਲਣੀ ਚਾਹੀਦੀ। ਦੱਸੋ ਕਿਉਂ, ਕੀ ਕਾਰਨ ਕੀ ਹੈ? ਮਤਲਬ ਕਿ ਉਹਨਾਂ ਨੂੰ VIP ਕਿਸ ਚੀਜ਼ ਦਾ? ਮਤਲਬ ਆਮ ਪਬਲਿਕ ਨੂੰ ਜੇ ਹੈਰਾਨਗੀ ਹੁੰਦੀ ਹੈ, ਪਰੇਸ਼ਾਨੀ ਹੁੰਦੀ ਹੈ, ਜਾਂ ਆਮ ਪਬਲਿਕ, ਜੇ ਆਮ ਪਬਲਿਕ ਤਾਂ ਫਿਰ ਕਾਹਦੇ ਹੋਈ? ਉਹਨਾਂ ਨੂੰ ਕੋਈ ਵਿਚਾਰਿਆਂ ਨੂੰ ਕੋਈ ਫੈਸਿਲਿਟੀ ਹੈ ਹੀ ਨਹੀਂ। ਜੇ VIP ਨੇ ਆ ਕੇ ਅੱਗੇ ਹੋ ਜਾਣਾ, VIP ਤਾਂ ਉੱਦਾਂ ਹੀ ਅੱਗੇ ਹੈ। ਜੇ ਆਮ ਆਦਮੀ ਨੂੰ ਕੋਈ ਫੈਸਿਲਿਟੀ ਨਹੀਂ ਹੈ ਜਾਂ ਆਮ ਅੱਗੇ ਨਹੀਂ ਆ ਸਕਦਾ, ਤਾਂ ਉਹਦਾ ਕੀ, ਉਹਦਾ ਬਣਦਾ ਹੀ ਨਹੀਂ ਕੋਈ ਵੀ। ਦੇਖੋ, ਟ੍ਰੈਫਿਕ ਜਾਮ ਕਰ ਲੈਂਦੇ, VIP ਆ ਰਿਹਾ ਜੀ।
ਹੂੰ
ਜੇ ਕੋਈ ਗੁਰਦੁਆਰੇ ਮੰਦਰ ਆ ਰਿਹਾ, VIP ਆ ਰਿਹਾ ਜੀ। ਇਹ ਕਾਹਦਾ ਮਤਲਬ ਅੱਗੇ ਇਹਨਾਂ ਨੂੰ ਅੱਗੇ ਬਿਠਾਉਣਾ, ਅੱਗੇ ਕਰਨਾ? ਕੋਈ ਨਹੀਂ, ਬਿਲਕੁਲ ਨਹੀਂ ਤੁਕ।
VIP culture, अगर एक नॉर्मल इंसान की उससे सोचो तो शायद भगवान के लिए हर इंसान एक सेम ही होता है। तो मुझे लगता है कि जब भगवान ने हम इंसानों को बनाया, कोई पक्षपात नहीं किया, सबके अंदर सेम ब्लड है, तो मुझे नहीं लगता कि ऐसे मतलब होना चाहिए कि VIP के लिए एक अलग लाइन हो।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਲੋਕਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਜਿਹੜੀ ਧਾਰਮਿਕ ਸਥਾਨਾਂ ਦਾ ਜਿਹੜੇ VIP ਐਂਟਰੀ ਹੁੰਦੀ ਹੈ, ਉਹ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ। VIP treatment ਜਿਹੜਾ ਆ, ਜਿਹੜੇ VIP ਲੋਕ ਹੁੰਦੇ ਆ, ਉਹਨਾਂ ਨੂੰ ਮਿਲਣਾ ਚਾਹੀਦਾ ਹੈ ਕਿ ਨਹੀਂ ਮਿਲਣਾ ਚਾਹੀਦਾ, ਕਿ ਉਹਨਾਂ ਨੂੰ ਆਮ ਲੋਕਾਂ ਵਾਂਗੂ ਜਿਹੜਾ ਹੈ ਐਂਟਰੀ ਮਿਲਣੀ ਚਾਹੀਦੀ ਹੈ। ਸਾਰੀ ਗੱਲਬਾਤ ਜਿਹੜੀ ਹੈ ਲੋਕਾਂ ਨਾਲ ਕਰਦੇ ਆ, ਉਹਨਾਂ ਦੀ ਜਿਹੜੇ ਰਾਏ ਜ਼ਰੂਰ ਲਵਾਂਗੇ ਤੇ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਡੀ ਕੀ ਰਾਏ ਹੈ। ਸੋ ਆਪਾਂ ਲੋਕਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਡੇ ਅਕੋਰਡਿੰਗ ਕੀ ਲੱਗਦਾ ਹੈ, ਜਿਹੜੀ VIP ਐਂਟਰੀਜ਼ ਹੁੰਦੀ ਹੈ, ਜਾਂ ਭਾਵੇਂ ਉਹ ਪੋਲੀਟੀਸ਼ੀਅਨ ਹੋਵੇ, ਭਾਵੇਂ ਉਹ ਬਾਲੀਵੁੱਡ ਐਕਟਰ ਹੋਵੇ, ਜਾਂ ਫਿਰ ਕੋਈ ਵੀ ਵੱਡੇ ਅਹੁਦੇ ਤੇ ਹੋਵੇ, ਉਹਨਾਂ ਨੂੰ ਜਿਹੜੀ VIP ਐਂਟਰੀ ਮਿਲਦੀ ਹੈ, ਮਿਲਣੀ ਚਾਹੀਦੀ ਹੈ ਕਿ ਨਹੀਂ ਮਿਲਣੀ ਚਾਹੀਦੀ?
ਨਹੀਂ ਮੈਮ, ਉਹਨਾਂ ਨੂੰ ਮਿਲਣੀ ਨਹੀਂ ਚਾਹੀਦੀ, ਕਿਉਂਕਿ ਜਿਹੜੀ ਧਾਰਮਿਕ ਪਲੇਸਾਂ ਨੇ, ਠੀਕ ਆ, ਉਹ ਸਾਰਿਆਂ ਵਾਸਤੇ ਇੱਕ ਬਰਾਬਰ ਆ, ਰੱਬ ਸਾਰਿਆਂ ਦਾ ਇੱਕ ਹੀ ਆ, ਅਤੇ ਇਸ ਕਰਕੇ ਸਾਰਿਆਂ ਵਾਸਤੇ ਇਕੁਆਲਿਟੀ ਉੱਥੇ ਹੋਣੀ ਚਾਹੀਦੀ ਆ।
ਹਾਂ ਹਾਂ ਤੁਹਾਡੇ ਅਕੋਰਡਿੰਗ ਕਿੱਦਾਂ ਦੀ ਜਿਹੜੀ ਕਿ VIP ਐਂਟਰੀ VIP ਲੋਕਾਂ ਨੂੰ ਕਿਉਂ ਨਹੀਂ ਮਿਲਣੀ ਚਾਹੀਦੀ, ਕੀ ਕਾਰਨ ਕੀ ਲੱਗਦਾ ਹੈ?
ਹਾਂਜੀ। ਕਿਉਂਕਿ ਮੈਮ ਹਰ ਬੰਦਾ ਇੰਨੇ ਪੈਸੇ ਭਰ ਕੇ ਜਾਂ ਇੰਨਾ VIP ਚੀਜ਼ ਕੀ ਅਫੋਰਡ ਨਹੀਂ ਕਰ ਸਕਦਾ, ਇਸ ਕਰਕੇ ਉਹਨਾਂ ਨੂੰ ਨਹੀਂ ਮਿਲਣੀ ਚਾਹੀਦੀ ਐਂਟਰੀ, ਕਿਉਂਕਿ ਹਰ ਬੰਦਾ ਹੁਣ ਇੰਨੇ ਪੈਸੇ ਲਾ ਕੇ ਰਾਮ ਮੰਦਿਰ ਸੀਗਾ, ਉਹ
ਕੁਛ ਵੀ ਕੋਈ
ਹਾਂ
ਉੱਥੇ ਸਿਰਫ VIP ਲੋਕਾਂ ਨੂੰ ਐਂਟਰੀ ਮਿਲੀ, ਬਟ ਉੱਥੇ ਜਿਹੜੇ ਉੱਥੇ ਲੈਂ- ਰਹਿੰਦੇ ਲੋਕ, ਜਿਹੜੇ
ਵੀ ਮੰਦਰ।
ਹਾਂ
ਗਰੀਬ ਲੋਕ, ਉਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਸੀਗਾ।
ਬਿਲਕੁਲ।
ਮੇਰੀ ਰਾਏ ਮੈਮ ਇਹੀ ਹੈ ਕਿ ਬਸ ਵੀ ਆਈ ਪੀ ਐਂਟਰੀ ਨਹੀਂ ਹੋਣੀ ਚਾਹੀਦੀ, ਕਿਉਂਕਿ ਟੈਂਪਲਸ ਜੋ ਹੈਗੇ ਸਭ ਦੇ ਲਈ ਬਰਾਬਰ ਹੈ।
ਹੂੰ
ਉੱਥੇ ਹਰ ਕੋਈ ਜਾਂਦਾ ਵਾ, ਛੋਟਾ ਜਾਂਦਾ ਕੋਈ ਵੱਡਾ ਜਾਂਦਾ, ਸਾਰੇ ਆਪਣੀ ਆਪਣੀ ਇੱਛਾ ਪੂਰੀਆਂ ਕਰਨ ਜਾਂਦੇ, ਮੰਨਤ ਹੁੰਦੀ ਹੈ ਕਈਆਂ ਦੀ।
ਹਾਂ ਹਾਂ
ਪਰ ਆ ਜੋ ਵੀ ਆਈ ਪੀ ਐਂਟਰੀਜ਼ ਹੁੰਦੀ ਹੈ, ਜਿਹੜੇ ਲੋਕ ਦੋ ਦੋ ਤਿੰਨ ਤਿੰਨ ਘੰਟੇ ਖੜ੍ਹੇ ਰਹਿੰਦੇ ਆ ਆਪਣੇ ਟੈਂਪਲ ਦੇ ਬਾਹਰ, ਉਹ ਉਹਨਾਂ ਨੂੰ ਫਿਰ ਇੱਦਾਂ ਲੱਗਦਾ ਨਾਇੰਸਾਫੀ।
ਹਾਂ ਹਾਂ
ਉਹ ਫਿਰ ਉਹ ਭਗਵਾਨ ਨੂੰ ਇੱਦਾਂ ਕਹਿਣ ਲੱਗ ਜਾਂਦੇ ਆ। ਉਹ ਇੱਦਾਂ ਫਿਰ ਕਿਸੇ ਲਈ ਵੀ ਨਹੀਂ ਚੰਗਾ ਹੁੰਦਾ, ਕੋਈ Religion ਲਈ ਨਹੀਂ ਹੁੰਦਾ, ਚਾਹੇ ਜੋ ਮਰਜ਼ੀ ਹੋਣ।
ਬਿਲਕੁਲ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ VIP ਐਂਟਰੀ ਹੈ, ਮਤਲਬ ਕਿ ਆਪਾਂ ਲੋਕਾਂ ਦੀ ਗੱਲ ਕਰੀਏ, ਕਿਸੇ ਪੋਲੀਟੀਸ਼ੀਅਨ ਦੀ ਗੱਲ ਕਰ ਲਈਏ, ਕਿਸੇ ਬਾਲੀਵੁੱਡ ਐਕਟਰ ਦੀ ਗੱਲ ਕਰ ਲਈਏ ਜਾਂ ਫਿਰ ਕਿਸੇ ਦੀ ਵੀ ਗੱਲ ਕਰੀਏ ਜਿਹਦਾ ਉੱਚਾ ਅਹੁਦਾ ਹੋਵੇ, ਉਹਨਾਂ ਨੂੰ ਬਹੁਤ ਸਪੈਸ਼ਲ ਟਰੀਟਮੈਂਟ ਜਿਹੜਾ ਦਿੱਤਾ ਜਾਂਦਾ ਹੈ। ਤੁਹਾਨੂੰ ਲੱਗਦਾ ਹੈ ਉਹ ਚੀਜ਼ ਜਿਹੜੀ ਹੈ ਨਹੀਂ ਦੇਣੀ ਚਾਹੀਦੀ, ਇੱਕ ਆਮ ਲੋਕਾਂ ਵਾਂਗੂ ਵੀ ਉਹਨਾਂ ਦੀ ਐਂਟਰੀ ਹੋਣੀ ਚਾਹੀਦੀ ਹੈ, ਆਮ ਲੋਕਾਂ ਵਾਂਗੂ ਉਹ ਵੀ ਉਨੀ ਕਿ ਟਾਈਮ ਤੱਕ ਲਾਈਨ ਦੇ ਵਿੱਚ ਲੱਗੇ ਜਿੰਨੇ ਕਿ ਆਮ ਲੋਕ ਲੱਗਦੇ ਨੇ?
ਪੋਲੀਟੀਸ਼ਨ ਦੀ ਮੈਮ ਗੱਲ ਕਰੋ, ਜਿਵੇਂ ਕਿ ਆਪਾਂ ਉਹਨਾਂ ਨੂੰ ਚਲੋ ਦੇ ਸਿਕਿਉਰਿਟੀ ਦਿੱਤੀ ਜਾਂਦੀ ਹੈ, ਕਿਉਂਕਿ ਉਹਨਾਂ ਦੇ ਆਪਣੇ ਕੋਈ ਖਤਰੇ ਹੁੰਦੇ ਆ, ਕੋਈ ਉਹਨਾਂ ਨੂੰ ਧਮਕੀਆਂ ਵਗੈਰਾ ਮਿਲੀਆਂ ਹੁੰਦੀਆਂ।
ਹੂੰ ਹੂੰ
ਪਰ ਇੰਨਾ ਵੀ ਨਹੀਂ ਕਰਨਾ ਚਾਹੀਦਾ ਕਿ ਮਤਲਬ ਉਹਨਾਂ ਨੂੰ ਇੰਨਾ ਵੀ ਆਈ ਪੀ ਟਰੀਟਮੈਂਟ ਦੇਣ ਕਿ ਬਾਕੀਆਂ ਨੂੰ ਭੁੱਲ ਜਾਣ, ਬਾਕੀ ਬਾਹਰ ਖੜ੍ਹਦੇ ਰਹਿਣ।
ਬਿਲਕੁਲ ਬਿਲਕੁਲ।
ਬਾਰਿਸ਼ ਆ ਰਹੀ ਹੈ, ਬਾਰਿਸ਼ ਅਗਲਿਆਂ ਨੂੰ ਕੁਛ ਇੰਤਜ਼ਾਮ ਕਰਨਾ ਚਾਹੀਦਾ ਵਾ। ਮੈਂ ਟੈਂਪਲਸ ਬਾਹਰ ਜ਼ਰੂਰੀ ਹੈ, ਵੀ ਆਈ ਪੀ ਐਂਟਰੀ ਆਪਣਾ ਕਰਕੇ ਚੱਲ ਜਾਂਦੇ ਆ, ਪਰ ਬਾਕੀ ਜੋ ਖੜ੍ਹੇ ਰਹਿੰਦੇ ਉਹਨਾਂ ਲਈ ਉਹ ਬੰਦ ਹੋ ਜਾਂਦੇ ਆ ਜਾਂ ਫਿਰ ਟਾਈਮ ਹੋ ਜਾਂਦਾ, ਹਰ ਟੈਂਪਲ ਦਾ ਟਾਈਮ ਹੁੰਦਾ ਵਾ, ਉਸ ਹਿਸਾਬ ਨਾਲ ਫਿਰ ਥੋੜ੍ਹਾ ਦੇਖਣਾ ਚਾਹੀਦਾ।
ਹੂੰ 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 ਸੋ ਹੋਰ ਵੀ ਆਪਾਂ ਲੋਕਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਕੀ ਰਾਏ ਹੈ। ਸਤਿ ਸ਼੍ਰੀ ਅਕਾਲ ਬਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕੀ ਲੱਗਦਾ ਹੈ ਜਿਹੜੇ ਕਿ ਅ, ਧਾਰਮਿਕ ਪਲੇਸ ਹੁੰਦੇ ਨੇ, ਧਾਰਮਿਕ ਜਿਵੇਂ ਕਿ ਗੁਰਦੁਆਰਾ ਸਾਹਿਬ ਹੋ ਗਏ, ਮੰਦਿਰ ਹੋ ਗਏ, ਮਸਜਿਦ ਹੋ ਗਿਆ ਜਾਂ ਅ, ਜਿਵੇਂ ਚਰਚ ਹੋ ਗਏ, ਉਹਨਾਂ ਨੂੰ ਜਿਹੜੇ VIP ਲੋਕ ਹੁੰਦੇ ਨੇ, ਜੇ ਕਿ ਕੋਈ ਵੱਡੇ ਅਹੁਦੇ ਤੇ ਹੋਵੇ, ਪੋਲੀਟੀਸ਼ੀਅਨ ਹੋਵੇ ਜਾਂ ਫਿਰ ਕੋਈ ਐਕਟਰ ਹੋਵੇ, ਉਹਨਾਂ ਨੂੰ ਬਹੁਤ ਜ਼ਿਆਦਾ VIP ਐਂਟਰੀ ਦਿੱਤੀ ਜਾਂਦੀ ਹੈ। ਤੁਹਾਨੂੰ ਲੱਗਦਾ ਉਹ ਐਂਟਰੀ ਜਿਹੜੀ ਹੈ ਮ- ਹੋਣੀ ਚਾਹੀਦੀ ਹੈ, ਮਿਲਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ?
ਨਹੀਂ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ ਜੀ, ਉਹ ਗਲਤ ਹੈ ਉਹ।
ਕਾਰਨ ਕੀ ਲੱਗਦਾ ਹੈ?
ਦੇਖੋ ਜੀ, ਜਿਹੜੇ ਲਾਈਨਾਂ ਦੇ ਵਿੱਚ ਖੜ੍ਹੇ ਹੈਗੇ ਆ, ਉਹ ਦੋ ਦੋ ਤਿੰਨ ਤਿੰਨ ਘੰਟੇ ਖੜ੍ਹੇ ਰਹਿੰਦੇ ਹੈਗੇ ਆ, ਅਤੇ ਜਿਹੜੇ ਵੀ ਆਈ ਪੀ ਹੈ, ਕੋਈ ਵੀ ਹੈ, ਅਗਲਾ ਆਉਂਦਾ ਫਟਾਫਟ ਦਰਸ਼ਨ ਕੀਤੇ ਨਿਕਲ ਜਾਂਦਾ ਵਾ।
ਹੂੰ
ਉਹ ਲਾਈਨਾਂ ਦੇ ਵਿੱਚ ਲਾਈਨਾਂ ਖੜ੍ਹੇ ਹੀ ਰਹਿੰਦੇ ਹੈਗੇ ਆ, ਚਾਰ ਚਾਰ ਪੰਜ ਪੰਜ ਘੰਟੇ ਲੱਗ ਜਾਂਦੇ ਆ, ਕਿਤੇ ਵੀ ਹੈ ਆਪਾਂ ਜਾਂਦੇ ਹਾਂ, ਉਹ ਚੀਜ਼ ਗਲਤ ਹੈਗੀ ਹੈ।
ਹੂੰ ਹੂੰ ਤੁਹਾਡੇ ਹਿਸਾਬ ਨਾਲ ਕਿੱਦਾਂ ਦੀ ਜਿਹੜੀ ਐਂਟਰੀ ਆ ਉਹਨਾਂ ਦੀ ਹੋਣੀ ਚਾਹੀਦੀ ਹੈ? ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਹੈ?
ਜਿੱਦਾਂ ਇੱਕ ਨੋਰਮਲ ਪਰਸਨ ਜਾਂਦਾ ਜੀ, ਉੱਦਾਂ ਹੀ ਐਂਟਰੀ ਹੋਣੀ ਚਾਹੀਦੀ ਹੈ, ਕੋਈ ਵੀ ਵੀ ਆਈ ਪੀ ਹੈ ਚਾਹੇ, ਉਹਦੇ 'ਚ ਕੋਈ ਨਹੀਂ।
ਪਰ ਜਿਵੇਂ ਉਹਨਾਂ ਦੇ ਨਾ ਕਾਫੀ ਜ਼ਿਆਦਾ ਮਸਲੇ ਵੀ ਰਹਿੰਦੇ ਕਿ ਸਾਡੇ ਮਤਲਬ ਕਿ ਜਾਨ ਨੂੰ ਬਹੁਤ ਜ਼ਿਆ- ਜ਼ਿਆਦਾ ਰਿਕਸ ਹੈ, ਆਪਾਂ ਜਾ ਰਹੇ ਹਾਂ, ਬਹੁਤ ਲੋਕ ਉੱਥੇ ਖੜੇ ਨਹੀਂ, ਪਤਾ ਨਹੀਂ ਕੌਣ ਕਦੋਂ ਹਮਲਾ ਕਰ ਦੇਵੇ, ਸਿਕਿਉਰਿਟੀ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੁੰਦੀ ਹੈ। ਤੁਹਾਨੂੰ ਲੱਗਦਾ ਇਹ ਰੀਜ਼ਨ ਜਿਹੜਾ ਹੈ ਉਹਨਾਂ ਦਾ ਵੈਲਿਡ ਹੈ?
ਦੇਖੋ ਜੀ, ਜੇ ਜ਼ਿਆਦਾ ਤੁਹਾਨੂੰ ਹੈਗਾ ਵਾ ਦਿੱਕਤ ਹੈਗੀ ਹੈ ਕੋਈ ਜਾਣ ਦੀ ਜਾਂ ਕੁਛ ਹੈ, ਫਿਰ ਤੁਸੀਂ ਨਾ ਜਾਓ ਮੰਦਰ ਜਾਂ ਮਸਜਿਦ ਦੇ ਵਿੱਚ, ਉਸ ਚੀਜ਼ ਨੂੰ ਮਨਾ ਕਰ ਦਿਓ ਫਿਰ ਤੁਸੀਂ ਜੇ ਘਰ ਬੈਠ ਕੇ ਮੱਥਾ ਟੇਕੋ, ਉਹ ਸਭ ਤੋਂ ਵਧੀਆ ਵਾ।
ਹੂੰ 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 ਸੋ ਲਗਾਤਾਰ ਹੀ ਲੋਕਾਂ ਦੇ ਵਿਊ ਜਿਹੜੇ ਤੁਹਾਡੇ ਤੱਕ ਪਹੁੰਚਾ ਰਿਹਾ ਕਿ ਉਹਨਾਂ ਦੀ ਰਾਏ ਹੈ। ਸੋ ਹੋਰ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੇ ਅਕੋਰਡਿੰਗ ਕੀ ਲੱਗਦਾ ਹੈ ਕਿ ਧਾਰਮਿਕ ਸਥਾਨਾਂ ਤੇ VIP ਐਂਟਰੀ ਜਿਹੜੀ ਹੈ VIP ਲੋਕਾਂ ਨੂੰ ਮਿਲਣੀ ਚਾਹੀਦੀ ਹੈ ਕਿ ਨਹੀਂ ਮਿਲਣੀ ਚਾਹੀਦੀ?
ਨਹੀਂ ਮਿਲਣੀ ਚਾਹੀਦੀ ਜੀ, ਬਿਲਕੁਲ ਨਹੀਂ ਮਿਲਣੀ ਚਾਹੀਦੀ।
ਹਾਂ
ਦੱਸੋ ਕਿਉਂ, ਕੀ ਕਾਰਨ ਕੀ ਹੈ? ਮਤਲਬ ਉਹਨਾਂ ਨੂੰ ਵੀ ਆਈ ਪੀ ਕਿਸ ਚੀਜ਼ ਦਾ?
ਹੂੰ।
ਮਤਲਬ ਆਮ ਪਬਲਿਕ ਨੂੰ ਜੇ ਹੈਰਾਨਗੀ ਹੁੰਦੀ ਹੈ, ਪਰੇਸ਼ਾਨੀ ਹੁੰਦੀ ਹੈ, ਜਾਂ ਆਮ ਪਬਲਿਕ, ਜੇ ਆਮ ਪਬਲਿਕ ਤਾਂ ਫਿਰ ਕਾਹਦੇ ਹੋਈ, ਉਹਨਾਂ ਨੂੰ ਕੋਈ ਵਿਚਾਰਿਆਂ ਨੂੰ ਕੋਈ ਫੈਸਿਲਿਟੀ ਹੈ ਹੀ ਨਹੀਂ।
ਹੂੰ
ਜੇ VIP ਨੇ ਆ ਕੇ ਅੱਗੇ ਹੋਏ ਨਾ, VIP ਤਾਂ ਉੱਦਾਂ ਹੀ ਅੱਗੇ ਹੈ।
ਹੂੰ
ਜੇ ਆਮ ਆਦਮੀ ਨੂੰ ਕੋਈ ਫੈਸਿਲਿਟੀ ਨਹੀਂ ਹੈ ਜਾਂ ਆਮ ਅੱਗੇ ਨਹੀਂ ਆ ਸਕਦਾ ਤਾਂ ਉਹਦਾ ਕੀ, ਉਹਦਾ ਤਾਂ ਬਣਦਾ ਹੀ ਨਹੀਂ ਕੋਈ ਵੀ। ਦੇਖੋ, VIP ਦਾ ਕੋਈ ਮਤਲਬ ਨਹੀਂ ਹੈ ਜੀ ਬਿਲਕੁਲ ਵੀ।
ਹੂੰ
ਇੰਡੀਆ ਦੇ ਵਿੱਚ ਦੇਖੋ, VIP culture ਖਤਮ ਹੋਣਾ ਚਾਹੀਦਾ ਬਿਲਕੁਲ, ਇਹ ਹੋਣਾ ਹੀ ਨਹੀਂ ਚਾਹੀਦਾ ਬਿਲਕੁਲ।
ਹੂੰ ਹੂੰ ਹੂੰ
VIP culture ਕਿਸ ਚੀਜ਼ ਦਾ? ਟ੍ਰੈਫਿਕ ਜਾਮ ਕਰ ਲੈਂਦੇ, VIP ਆ ਰਿਹਾ ਜੀ। ਜੇ ਕੋਈ ਗੁਰਦੁਆਰੇ ਮੰਦਰ ਆ ਰਿਹਾ, VIP ਆ ਰਿਹਾ ਜੀ। ਇਹ ਕਾਹਦਾ ਮਤਲਬ ਅੱਗੇ ਇਹਨਾਂ ਨੂੰ ਅੱਗੇ ਬਿਠਾਉਣਾ, ਅੱਗੇ ਕਰਨਾ, ਕੋਈ ਨਹੀਂ, ਬਿਲਕੁਲ ਨਹੀਂ ਤੁੱਕ ਬਣਦਾ।
ਤੁਹਾਨੂੰ ਲੱਗਦਾ ਕਿ ਆਮ ਆਦਮੀ ਵਾਂਗੂ ਵੀ ਉਹਨਾਂ ਨੂੰ ਜਿਹੜੀ ਐਂਟਰੀ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਵੀ ਇੰਨੇ ਇੰਨੇ ਘੰਟੇ ਜਿਹੜਾ ਲਾਈਨਾਂ ਦੇ ਵਿੱਚ ਖੜਾ ਹੋਣਾ ਚਾਹੀਦਾ ਹੈ?
ਬਿਲਕੁਲ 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 ਬਿਲਕੁਲ। ਲਾਈਨਾਂ ਚਲੋ ਨਾ ਸਹੀ, ਪਰ ਜਿਹੜੀ ਆਹ ਕਲਚਰ ਹੈ ਜਿਹੜਾ ਆਮ VIP ਨੂੰ ਲਿਆ ਕੇ ਅੱਗੇ, ਆਮ ਪਬਲਿਕ ਨੂੰ ਪਿੱਛੇ ਕਰ ਦੇਣਾ, ਉਹਨਾਂ ਨੂੰ ਅੱਗੇ ਲੈ ਆਉਣਾ, ਉਹ ਤਾਂ ਬਿਲਕੁਲ ਗਲਤ ਹੈ।
ਹਾਂ। ਹੂੰ
ਇਹ ਤਾਂ ਦੇਖੋ ਆਮ ਬੰਦੇ, ਤੁਸੀਂ ਕੋਈ ਆਮ ਬੰਦੇ ਨਾਲ ਵੀ ਗੱਲ ਕਰੋਗੇ, ਉਹ ਤੁਹਾਨੂੰ ਇਹੀ ਕਹੇਗਾ ਵੀ ਗਲਤ ਹੈ, ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ।
ਹੂੰ ਹੂੰ ਹਾਂ, ਤੁਹਾਨੂੰ ਲੱਗਦਾ ਕਿ ਪਰਮਾਤਮਾ ਉਹਨਾਂ ਲਈ ਸਪੈਸ਼ਲ ਆ, ਤਾਂ ਹੀ ਕਰਕੇ ਉਹਨਾਂ ਨੂੰ ਸਪੈਸ਼ਲ ਐਂਟਰੀ ਦਿੱਤੀ ਜਾਂਦੀ ਹੈ?
ਪਰਮਾ ਦੇਖੋ, ਪਰਮਾਤਮਾ ਨੇ ਤਾਂ ਸਾਰੇ ਜੀਵ ਜਿਹੜੇ ਹੈ ਇੱਕ ਤਰ੍ਹਾਂ ਦੇ ਬਣਾਏ ਆ।
ਹਾਂ ਹਾਂ
ਹੁਣ ਇਹ ਤਾਂ ਆਪਾਂ ਲੋਕ ਹੈ, ਆਪਾਂ ਕਿਸੇ ਨੂੰ ਅਮੀਰ ਆ ਉਹ ਉਹਨੂੰ ਤੁਸੀਂ ਅੱਗੇ ਕਰ ਦਿੰਦੇ ਹੋ, ਗਰੀਬ ਵਿਚਾਰਾ ਪਿੱਛੇ ਰੁਲਦਾ ਫਿਰਦਾ ਪਿਆ।
ਹਾਂ ਹਾਂ
ਕਾਹਦੀ ਦੇਖੋ, ਜੇ ਗਰੀਬ ਆਦਮੀ ਤੁਸੀਂ ਪੁੱਛਣਾ ਹੀ ਨਹੀਂ ਉਹਨੂੰ, ਤੁਸੀਂ ਵੋਟਾਂ ਦੇ ਟਾਈਮ ਦੇ ਦੇਖੋ ਕਿੱਦਾਂ ਨੇ ਤਾਂ ਲੋਕ ਹੱਥ ਜੋੜਦੇ ਫਿਰਦੇ ਆ, ਅਤੇ ਜਦੋਂ ਬਣ ਬੁਣ ਜਾਂਦੇ ਆ, ਮੁੜ ਕੇ VIP ਬਣ ਜਾਂਦੇ, ਉਹੀ VIP ਬਣ ਜਾਂਦੇ ਆ, ਸਾਡੇ 'ਤੇ ਹੀ ਹਾਵੀ ਹੋ ਜਾਂਦੇ ਆ ਉਹ, ਸਾਡੇ 'ਤੇ ਹਾਵੀ ਹੋ ਜਾਂਦੇ ਆ।
ਹਾਂ ਠੀਕ ਹੈ।
ਵਾਹ, ਦੇਖੋ ਇਹ ਕਲਚਰ ਗਲਤ ਹੈ, ਬਹੁਤ ਗਲਤ ਹੈ ਜੀ, ਬਿਲਕੁਲ ਗਲਤ ਹੈ।
ਕੀ ਚਾਹੁੰਦੇ ਕੀ ਹੋ?
ਚਾਹੁੰਦੇ ਇਹੀ ਆ ਵੀ ਮਤਲਬ ਆਮ ਪਬਲਿਕ ਜਿੱਦਾਂ ਆਮ ਪਬਲਿਕ ਹੈ, ਇੱਦਾਂ ਹੀ ਹੈ ਜਿਹੜਾ ਇੱਕ VIP ਉਹਨਾਂ ਨੂੰ ਵੀ ਟਰੀਟਮੈਂਟ ਇਹੀ ਹੋਣੀ ਚਾਹੀਦੀ ਹੈ ਜੋ ਆਮ ਪਬਲਿਕ ਨਾਲ ਹੈ। ਇਹ ਤਾਂ ਹੀ ਸੁਧਰਨਾ ਹੀ, ਨਹੀਂ ਤਾਂ ਨਹੀਂ ਸੁਧਾਰ ਹੋ ਸਕਦਾ ਇੰਡੀਆ ਦਾ ਕਦੀ।
ਠੀਕ। ਸੋ ਆਪਾਂ ਹੋਰ ਵੀ ਗੱਲ ਕਰਦੇ ਆ ਕਿ ਕੀ ਉਹਨਾਂ ਦੇ ਵਿਊ ਆ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਕੀ ਰਾਏ ਹੈ, ਤੁਸੀਂ ਤੁਹਾਨੂੰ ਕੀ ਲੱਗਦਾ VIP culture ਜਿਹੜਾ ਹੈ ਬੰਦ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ? ਸਰ, ਸਤਿ ਸ਼੍ਰੀ ਅਕਾਲ ਜੀ।
ਬੰਦ ਹੋਣਾ ਚਾਹੀਦਾ। ਸਾਰੇ ਬੰਦੇ ਇੱਕ ਬਰਾਬਰ ਹੈਗੇ ਆ।
ਹਾਂ।
ਜਿੱਥੇ ਵੀ ਬੰਦਾ ਧਾਰਮਿਕ ਸਥਾਨ 'ਤੇ ਜਾਵੇ, ਚਾਹੇ VIP ਚਾਹੇ ਕੋਈ ਵੀ ਹੈ, ਉਹਨੂੰ ਇੱਕ ਜੈਸਾ ਸਨਮਾਨ ਮਿਲਣਾ ਚਾਹੀਦਾ ਸਭ ਨੂੰ।
ਹੂੰ ਤੁਹਾਨੂੰ ਕੀ ਕਿਉਂ ਲੱਗਦਾ ਹੈ ਕਿ ਲੋਕਾਂ ਨੂੰ ਜਿਹੜਾ ਹੈ ਕਿ VIP culture ਜਿਹੜਾ ਹੈ ਖਤਮ ਕਰਨਾ ਚਾਹੀਦਾ ਹੈ? ਕੀ ਕਾਰਨ ਕੀ ਹੈ ਇਹਦੇ ਵਿੱਚ?
ਕਾਰਨ ਇਹ ਕਿ ਇੰਪੋਰਟੈਂਸ ਨਹੀਂ ਦੇਣੀ ਚਾਹੀਦੀ ਹਰ ਬੰਦੇ ਨੂੰ, ਕਿਉਂਕਿ ਕੋਈ ਵੀ ਬੰਦਾ ਇੱਕ ਬਰਾਬਰ ਹੈ।
ਹੂੰ
ਜੋ VIP ਨੂੰ ਆਪਾਂ ਜ਼ਿਆਦਾ ਇੰਪੋਰਟੈਂਟ ਦੇਵਾਂਗੇ, ਜਿਹੜੇ ਆਮ ਬੰਦੇ ਦੂਰੋਂ ਆਉਂਦੇ ਹੈ, ਫਿਰ ਉਹ ਪਰਮਾਤਮਾ ਦਰਸ਼ਨ ਨਹੀਂ ਕਰ ਸਕਣਗੇ ਕਿਤੇ ਵੀ ਧਾਰਮਿਕ ਸਥਾਨ 'ਤੇ ਜਾ ਕੇ।
ਹਾਂ ਬਿਲਕੁਲ। ਹੂੰ
ਫਿਰ ਤਾਂ ਉਹਨਾਂ ਦੇ ਕੋਟਾ ਲੱਗੇ ਰਹਿ ਗਏ। ਚਾਹੇ ਕੋਈ ਵੀ ਸਥਾਨ ਹੈ, ਹਰ ਬੰਦੇ ਨੂੰ ਇੱਕ ਜੈਸਾ ਸਨਮਾਨ ਮਿਲਣਾ ਚਾਹੀਦਾ ਹੈਗਾ।
ਹੂੰ ਬਿਲਕੁਲ। ਸੋ ਤੁਹਾਡੇ ਅਕੋਰਡਿੰਗ ਕੀ ਲੱਗਦਾ ਕਿ ਜਿਵੇਂ ਕਿ VIP ਐਂਟਰੀ ਹੈ, VIP ਐਂਟਰੀ ਮਿਲਦੀ ਹੈ, ਲੋਕ ਘੰਟੇ ਘੰਟੇ ਤੱਕ ਲਾਈਨਾਂ ਤੇ ਲੱਗੇ ਰਹਿੰਦੇ ਨੇ, ਉਹ ਨਤਮਸਤਕ ਹੋਣ ਲਈ, ਭਗਵਾਨ ਦੇ ਨਤਮਸਤਕ ਹੋਣ ਲਈ ਕਾਫੀ ਕਾਫੀ ਘੰਟੇ ਜਿਹੜੇ ਲੱਗੇ ਰਹਿੰਦੇ ਨੇ ਲਾਈਨਾਂ ਦੇ ਵਿੱਚ। ਮੁੜ ਕੇ VIP ਐਂਟਰੀ ਹੁੰਦੀ ਹੈ, ਫਿਰ ਟਾਈਮ ਜਿਹੜਾ ਖਤਮ ਹੋ ਜਾਂਦਾ, ਨਾਲ ਹੀ ਮੰਦਿਰ ਜਾਂ ਗੁਰਦੁਆਰੇ ਜਾਂ ਮਸਜਿਦ ਜਿਹੜੇ ਉਹ ਪਲੇਸਾਂ ਬੰਦ ਹੋ ਜਾਂਦੀ ਹੈ। ਕਿਉਂ?
ਉਹ ਮਤਲਬ ਚਲੋ ਕੋਈ ਮਜਬੂਰੀ ਹੋਵੇ VIP ਦੀ ਤੇ ਗੱਲ ਕੋਈ ਮੰਨ ਲੈਂਦਾ ਬੰਦਾ, ਜੋ ਆਪਾਂ ਰੈਗੂਲਰ ਇਸ ਚੀਜ਼ ਨੂੰ ਪ੍ਰੈਫਰ ਦੇਵਾਂਗੇ, ਫਿਰ ਕੰਮ ਗਲਤ ਹੈ।
ਹੂੰ ਹਾਂ।
ਚਲੋ ਮਜਬੂਰੀ, ਅਗਰ ਕੋਈ ਬੰਦਾ ਦੂਰੋਂ ਆਇਆ VIP, ਉਹਦਾ ਕੰਮ ਰੁਕਿਆ ਵੀ ਚਲੋ ਉਹਨੇ ਦਰਸ਼ਨ ਕਰਨੇ, ਬਹੁਤ ਜ਼ਿਆਦਾ ਇੰਪੋਰਟੈਂਟ ਆਦਮੀ ਹੈ।
ਹਾਂ ਹਾਂ ਹਾਂ
ਜੋ ਆਮ ਰੂਟੀਨ ਦੇ ਨਾਲ ਆਪਾਂ VIP ਨੂੰ ਪ੍ਰੈਫਰ ਦੇਵਾਂਗੇ, ਫਿਰ ਤਾਂ ਕੰਮ ਗਲਤ ਹੈ। ਫਿਰ ਤਾਂ ਜਿਹੜੇ ਬੰਦੇ ਪਿੱਛੇ ਲਾਈਨ 'ਚ ਖੜ੍ਹੇ ਹੈ, ਜੋ ਮੰਦਰ ਜਾਂ ਗੁਰਦੁਆਰਾ ਕੋਈ ਵੀ ਧਰਮ ਹੈ, ਉਹ ਅਗਰ ਉਹ ਬੰਦ ਹੋ ਗਿਆ ਤਾਂ ਉਹ ਵਿਚਾਰੇ ਦੇ ਦਰਸ਼ਨ ਨਹੀਂ ਹੋ ਸਕਣਗੇ ਬੰਦੇ ਦੇ, ਉਹ ਬੰਦਾ ਵਿਚਾਰਾ ਨਿਰਾਸ਼ਾ ਹੋ ਕੇ ਵਾਪਿਸ ਹੀ ਜਾਏਗਾ।
ਹਾਂ ਬਿਲਕੁਲ ਸਰ, ਬਿਲਕੁਲ ਸਰ, ਜਿਹੜਾ VIP culture ਆ ਧਾਰਮਿਕ ਪਲੇਸਾਂ ਤੇ ਬੰਦ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ?
ਬੰਦ ਹੋਣਾ ਵੀ ਚਾਹੀਦਾ ਹੈ। ਚਲੋ ਬਹੁਤ ਜ਼ਿਆਦਾ ਕੋਈ ਅਰਜੈਂਟ ਬੰਦਾ ਹੋਵੇ ਤਾਂ ਉਹਦੇ ਵਾਸਤੇ, ਬਾਕੀ ਹਰ ਬੰਦੇ ਨੂੰ ਪ੍ਰੈਫਰ ਨਹੀਂ ਦੇਣੀ ਚਾਹੀਦੀ।
ਸੋ ਆਪਾਂ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦਾ VIP culture ਜਿਹੜਾ ਹੈ ਬੰਦ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਨੂੰ ਕੀ ਲੱਗਦਾ ਹੈ ਜਿਹੜਾ ਕਿ ਧਾਰਮਿਕ ਪਲੇਸ ਤੇ VIP culture ਲੋਕਾਂ ਨੂੰ ਮਿਲਦਾ ਹੈ, ਇਹ ਬੰਦ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ?
ਬਿਲਕੁਲ ਬੰਦ ਹੋਣਾ ਚਾਹੀਦਾ ਜੀ, ਕਿਉਂਕਿ ਜਿਹੜੇ ਆ ਸੈਲੀਬ੍ਰਿਟੀਜ਼ ਕੁਝ ਵੀ ਜਿਹੜੇ ਵੀ ਫੇਮਸ ਐਕਟਰਸ ਆ, ਪਰ ਸਾਡੇ ਗੁਰੂ ਮਹਾਰਾਜ ਤੋਂ ਉੱਤੇ ਤਾਂ ਨਹੀਂ ਹੋ ਸਕਦੇ ਨਾ।
ਹਾਂ ਬਿਲਕੁਲ।
ਆਪਾਂ ਨੂੰ ਗੁਰੂ ਘਰ ਜਾਣਾ ਚਾਹੀਦਾ ਇੱਕ ਆਮ ਲੋਕਾਂ ਦੀ ਤਰ੍ਹਾਂ ਹੈ ਨਾ, ਜਿਨ੍ਹਾਂ ਦੀ ਛਤਰ ਛਾਇਆ ਹੇਠ ਅਸੀਂ ਜਿਉਂਦੇ ਹਾਂ ਨਾ।
ਹੂੰ
ਸਾਨੂੰ ਜਿੱਦਾਂ ਕਿ ਕੋਈ ਵੀ ਧਰਮ ਲਾ ਲਓ ਨਾ, ਇਕੱਲਾ ਸਿੱਖ ਧਰਮ ਨਹੀਂ ਮੈਂ ਕਹਿ ਸਕਦਾ, ਕੋਈ ਵੀ ਧਰਮ ਧਰਮ ਨਾਲ ਧਰਮਾਂ ਦਾ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ, ਪਰ ਜਾਣਾ ਆਮ ਲੋਕ ਬਣ ਕੇ ਚਾਹੀਦਾ, ਸੰਗਤ ਵਿੱਚ ਬਹਿ ਕੇ ਸੰਗਤ ਵਿੱਚ ਗੁਜ਼ਰਨਾ ਚਾਹੀਦਾ ਨਾ, ਸੰਗਤ ਦੇ ਵਿੱਚ ਵਿਚਰ ਕੇ ਹੀ ਸਾਰਾ ਕੁਛ ਹੋਣਾ ਚਾਹੀਦਾ।
ਬਿਲਕੁਲ। ਹੂੰ
ਐ ਨਹੀਂ ਕਿ ਆਪਣੇ ਬਾਊਂਸਰ ਲੈ ਕੇ ਜਾਂ ਬੋਡੀਗਾਰਡ ਲੈ ਕੇ ਜਾਂ ਲੋਕੀ, ਕਈ ਲੋਕਾਂ ਦਾ ਇਹ ਵੀ ਸੀਨ ਆ ਕਿ ਜਦੋਂ ਗੁਰੂ ਘਰ ਜਾਂਦੇ ਆ, ਕੋਈ ਕੋਈ ਵਧੀਆ ਫੇਮਸ ਐਕਟਰ ਆਇਆ ਅਤੇ ਉਹ ਸਾਰੇ ਇੱਕ ਪਾਸੇ ਨੂੰ ਹੋ ਜਾਂਦੇ ਆ, ਕੋਈ ਫੈ ਫੋਟੋਆਂ ਕਰਾਉਂਦਾ, ਕੋਈ ਸੈਲਫੀਆਂ ਲੈਣ ਲੱਗ ਜਾਂਦਾ, ਪਰ ਮਹਾਰਾਜ ਨੂੰ ਭੁੱਲ ਜਾਂਦੇ ਉਹ, ਆਪਣੇ ਇਤਿਹਾਸ ਨੂੰ ਭੁੱਲ ਜਾਂਦੇ ਆ।
ਹੂੰ
ਕਿਉਂਕਿ ਸਾਡੇ ਗੁਰੂ ਮਹਾਰਾਜ ਤੋਂ ਜੋ ਸਾਡੇ ਸਾਡੀਆਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਗੁਰੂਆਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਤੋਂ ਉੱਤੇ ਤਾਂ ਨਹੀਂ ਐਕਟਰ ਹੈਗੇ।
ਬਿਲਕੁਲ।
ਹਾਂਜੀ, ਬਸ ਇਹੀ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਭਾਜੀ?
ਸਾਡਾ ਵੀ ਜੀ ਆਹੀ ਓਪੀਨੀਅਨ ਹੈ ਕਿ ਬਸ ਜੀ ਜਾਣਾ ਚਾਹੀਦਾ ਸੀ, ਨਿਮਰਤਾ ਦੇ ਵਿੱਚ ਜਾਓ ਆਰਾਮ ਨਾਲ ਜੀ, ਠੀਕ ਹੈ ਜੀ।
ਹੂੰ
ਉੱਥੇ ਆਪਣਾ ਗੁਰੂ ਘਰ ਜਾਂਦੇ ਹਾਂ, ਠੀਕ ਹੈ ਜੀ, ਉੱਥੇ ਜਾ ਕੇ ਆਪਦਾ ਆਰਾਮ ਨਾਲ, ਇਹ ਚੀਜ਼ ਨਹੀਂ ਆਪਾਂ ਸ਼ੋਅ ਕਰਨੀ ਆਪਾਂ ਕੋਈ ਵੱਡੇ ਸੈਲੀਬ੍ਰੇਟ ਜਾਂ ਜੋ ਵੀ ਆ, ਠੀਕ ਆ।
ਹੂੰ
ਆਪਾਂ ਨੋਰਮਲ ਆਪਦਾ ਜਾਓ ਆਰਾਮ ਨਾਲ, ਉੱਥੇ ਲੰਗਰ ਪ੍ਰਥਾ 'ਚ ਬਹਿ ਕੇ ਇੱਕ ਤਰ੍ਹਾਂ ਦਾ ਜਿੱਦਾਂ ਸਾਰੀ ਸੰਗਤ ਖਾਂਦੀ ਹੈ ਲੰਗਰ, ਉੱਦਾਂ ਖਾਓ।
ਹੂੰ ਹੂੰ
ਕਿਸੇ ਨੂੰ ਵੀ ਆਈ ਪੀ ਜਾਣੀ ਕਿ ਵੀ ਵੀ ਉਹਦਾ ਕੀ ਫਾਇਦਾ ਜੀ। ਆਪਾਂ ਹੁਣ ਗੁਰੂ ਸਾਹਿਬ ਦਾ ਦਰਸ਼ਨ ਕਰਨ ਆਏ ਹਾਂ, ਆਪਾਂ ਸਾਰਿਆਂ ਨੂੰ ਪਰੇ ਕਰਕੇ ਪਹਿਲੇ ਵੀ ਆਈ ਪੀ ਕਰ ਤੇ ਉਹ ਚੀਜ਼ ਨਹੀਂ
ਹੂੰ
ਨਹੀਂ ਨਹੀਂ, ਇੱਕ ਲਾਈਨ 'ਚ ਖੜ੍ਹ ਕੇ ਦਰਸ਼ਨ ਮੇਲੇ ਕਰਨੇ ਚਾਹੀਦੇ ਆ ਸਾਰਿਆਂ ਨੂੰ।
ਚਾਹੀਦੀ ਨੋਰਮਲ। ਹਾਂ, ਇਕੱਠੇ ਕਰਨਾ ਜੀ ਸਗੋਂ ਮੇਨ ਚੀਜ਼ ਇਹ ਪ੍ਰੋਸੈਸ ਸਵਾਦ ਉਹ ਚੀਜ਼ ਦਾ ਵਾ, ਆਪਾਂ ਕਹਿੰਦੇ ਨਾ ਕਿ ਹਾਂ
ਹੂੰ
ਹਾਂ, ਸੰਗਤ ਪੰਗਤ ਇੱਕ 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 ਲਾਈਨ 'ਚ ਹੋਣਾ ਚਾਹੀਦਾ ਸਾਰਾ ਕੁਛ,
ਇਕੱਠੇ ਜਾ ਰਹੇ ਸੰਗਤ ਪੰਗਤ 'ਚ ਇੱਕ ਇੱਕ ਹੋਣਾ ਚਾਹੀਦੀ ਹੈ।
ਹੂੰ
ਕਿਸੇ ਨੂੰ ਪਹਿਲ ਨਹੀਂ ਦੇਣੀ ਚਾਹੀਦੀ, ਕੋਈ ਜਿੱਡਾ ਮਰਜ਼ੀ ਸੈਲੀਬ੍ਰਿਟੀ ਹੋਵੇ।
ਹਾਂਜੀ ਬਾਈ, ਸਾਡਾ ਇਹ ਓਪੀਨੀਅਨ ਆ, ਹੋਰ ਕੋਈ ਨਹੀਂ ਜੀ ਬਸ।
ਸਾਡੇ ਲਈ ਸੰਗਤ ਲਈ ਸੰਗਤ ਦੇ ਵਿੱਚ ਜਾਣਾ ਚਾਹੀਦਾ ਸਾਰਿਆਂ ਨੂੰ।
ਹੂੰ
ਹਾਂਜੀ ਹਾਂਜੀ
ਜੀ, ਪਰ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਕੋਲ ਸਿਕਿਉਰਿਟੀ ਹੁੰਦੀ ਹੈ, ਉਹਨਾਂ ਦੀ ਜਾਨ ਨੂੰ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਡਰ ਹੁੰਦਾ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਚੀਜ਼ ਮਤਲਬ ਕਿ ਕਿਤੇ ਨਾ ਕਿਤੇ ਸਹੀ ਵੀ ਹੈ?
ਨਹੀਂ, ਗੁਰੂ ਘਰ ਦੇ ਅੰਦਰ ਤਾਂ ਨਹੀਂ ਕੋਈ ਡਰ ਹੈਗਾ, ਗੁਰੂ ਘਰ ਦੇ ਬਾਹਰ ਉਹਨਾਂ ਨੂੰ ਕੋਈ ਸਿਕਿਉਰਿਟੀ ਦੀ ਲੋੜ ਹੋ ਸਕਦੀ ਹੈ ਜਾਂ ਹੋਰ ਮਸਲਾ ਹੋ ਸਕਦਾ, ਪਰ ਗੁਰੂ ਘਰ ਦੇ ਅੰਦਰ ਥੋੜ੍ਹੀ ਹੋ ਸਕਦਾ ਇੱਦਾਂ ਦਾ ਕੁਛ
ਹਾਂਜੀ, ਇਹ ਵੀ ਗੱਲ ਸਹੀ ਹੈ। ਪਤਾ ਕੀ, ਹਾਂਜੀ ਚ
ਹੂੰ
ਵੀ।
ਪਰ ਜੀ ਬਾਕੀ ਪਤਾ ਕੀ ਹੈ, ਮੈਂ ਤੁਹਾਨੂੰ ਹੋਰ ਦੱਸਾਂ, ਆਪਾਂ ਨੂੰ ਆਮ ਆਦਮੀਆਂ ਨੂੰ ਵੀ ਥੋੜ੍ਹਾ ਦੇਖਣਾ ਚਾਹੀਦਾ। ਚਲੋ ਸੈਲੀਬ੍ਰੇਟ ਆ, ਠੀਕ ਹੈ, ਤੇ ਉਹਨੂੰ ਬਾਹਰ ਮਿਲੋ, ਅੰਦਰ ਜਦੋਂ ਆਪਾਂ ਉਹਨਾਂ ਦੇ ਇਕੱਠ ਕਰੀ ਜਾਂਦੇ ਹਾਂ ਜਾਂ ਉਹਨਾਂ ਨੂੰ ਉਹ ਕਰਦੇ ਆ, ਫਿਰ ਉਹ ਉਹਨਾਂ ਕਰਕੇ ਇਹ
ਹੂੰ
ਹਾਂ, ਇਹ ਲੋਕੀ ਲੋਕੀ ਪਹਿਲ ਦਿੰਦੇ ਆ ਨਾ ਉਹਨਾਂ ਨੂੰ ਜਾ ਕੇ, ਤਾਂ ਫਿਰ ਉਹਨਾਂ ਨੂੰ ਲੁਕ ਲੁਕ ਕੇ ਜਾਣਾ ਪੈਂਦਾ।
ਚੀਜ਼ਾਂ ਜ਼ਿਆਦਾ ਇਨਵੋਲਵ ਹੁੰਦੀਆਂ, ਆਪਾਂ ਹੀ ਪਹਿਲ ਦਿੰਦੇ ਹੁਣ ਇਹ ਸਿੰਪਲ ਆ, ਹੁਣ ਤੁਸੀਂ ਕੋਈ ਸੈਲੀਬ੍ਰੇਟ ਆ ਵੱਡੇ, ਠੀਕ ਹੈ ਜੀ, ਅਸੀਂ ਭੱਜ ਭੱਜ ਕੇ ਤੁਹਾਡੇ ਵੱਲ ਨੂੰ ਪਈ ਜਾਵਾਂਗੇ ਗੁ- ਗੁਰੂ ਘਰ ਜਾਂ ਕੋਈ ਮੰਦਰਾਂ ਵਿੱਚ, ਇਹ ਚੀਜ਼ ਵੀ ਗਲਤ ਹੈ ਨਾ ਜੀ, ਆਪਾਂ ਨੂੰ ਵੀ ਦੇਖਣਾ ਚਾਹੀਦਾ ਵਾ।
ਹੂੰ ਹੂੰ
ਹੋਰ ਕੋਈ ਨਹੀਂ, ਬਾਕੀ ਸਭ ਸਹੀ ਆ ਜੀ, ਬਸ ਨੋਰਮਲ ਇੱਦਾਂ ਹੀ ਰਹਿਣਾ ਚਾਹੀਦਾ ਵਾ।
ਹੂੰ ਮੈਨੂੰ ਲੱਗਦਾ ਕਿ VIP culture ਜਿਹੜਾ ਬੰਦ ਹੋਣਾ ਚਾਹੀਦਾ।
ਹਾਂਜੀ, ਹੋਣਾ ਤਾਂ ਚਾਹੀਦਾ ਜੀ, ਆਪਣੇ ਤੋਂ ਤਾਂ ਇਹੀ ਹੈ ਜੀ।
ਸੋ ਹੋਰ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਹੋਰ ਵੀ ਗੱਲ ਕਰਦੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਲੱਗਦਾ ਹੈ ਜਿਹੜੇ ਕਿ ਧਾਰਮਿਕ ਪਲੇਸ ਹੈ, ਹੈ ਨਾ, VIP culture ਜਿਹੜਾ ਹੈ ਬੰਦ ਹੋਣਾ ਚਾਹੀਦਾ ਹੈ ਕਿ ਨਹੀਂ ਬੰਦ ਹੋਣਾ ਚਾਹੀਦਾ?
देखो, VIP culture अगर एक नॉर्मल इंसान के उससे सोचो तो शायद भगवान के लिए हर इंसान एक सेम ही होता है।
ਬਿਲਕੁਲ।
तो मुझे लगता है कि जब भगवान ने हम इंसानों को बनाया, कोई पक्षपात नहीं किया, सबके अंदर सेम ब्लड है, है ना?
ਹੂੰ
तो मुझे नहीं लगता कि ऐसे मतलब होना चाहिए कि VIP के लिए एक अलग लाइन हो।
ਅੱਛਾ, ਅ, ਕੀ ਰੀਜ਼ਨ ਕੀ ਲੱਗਦਾ ਕਿ ਉਹਨਾਂ ਨੂੰ VIP ਐਂਟਰੀ ਮਿਲਦੀ ਹੈ, ਉਹਨਾਂ ਜਿਹੜੇ ਕਿ ਲੋਕੀ ਬਹੁਤ ਬਹੁਤ ਟਾਈਮ ਤੋਂ ਬਾਹਰ ਖੜੇ ਰਹਿੰਦੇ, ਦੋ ਦੋ ਤਿੰਨ ਤਿੰਨ ਘੰਟੇ ਤੋਂ ਬਾਹਰ ਖੜੇ ਰਹਿੰਦੇ ਆਪਣੇ ਆਪਣੇ ਛੋਟੇ ਛੋਟੇ ਬੱਚੇ ਨੂੰ ਲੈ ਕੇ, ਹੈ ਨਾ, ਉਹਨਾਂ ਦੀ ਵਾਰੀ ਲੇ- ਬਹੁਤ ਲੇਟ ਹੁੰਦੀ ਹੈ, ਜਦੋਂ VIP ਐਂਟਰੀ ਹੁੰਦੀ ਹੈ ਉਹਨਾਂ ਦੀ ਵਾਰੀ ਜਲਦੀ ਆ ਜਾਂਦੀ ਹੈ?
हाँ, वो बात तो ठीक है। देखो, सबके अपने-अपने अलग-अलग पॉइंट ऑफ व्यू होते हैं।
ਹਾਂ।
पर मेरा पॉइंट ऑफ व्यू मुझे ये लगता है कि जब हम किसी धार्मिक स्थान पे क्यों जाते हैं? हम इसलिए जाते हैं कि हम गॉड से कॉन्टैक्ट कर सकें।
ਬਿਲਕੁਲ।
ठीक है, लेकिन अगर हम जल्दी एंट्री लेंगे, दूसरों को ऑब्वियसली जो दूसरा है उसके अंदर से नेगेटिव वाइब्रेशन आएगी कि हम इतनी देर से वेट कर रहे हैं, अगला बंदा इतनी जल्दी आया और उसने एंट्री ले ली।
ਹੂੰ ਹੂੰ
तो मुझे ऐसा लगता है कहीं न कहीं उसकी नेगेटिव वाइब्रेशन हमें जाएगी, जो हम वहाँ पे भगवान से मिलके अच्छी उसकी ब्लेसिंग लेने जा रहे हैं, पर हम नेगेटिविटी शायद लेके आ जाएँगे। तो तो मुझे ऐसा लगता है कि पहली बात तो VIP को भी ये चीज़ सोचनी चाहिए कि मतलब अगर हम भगवान की ब्लेसिंग ले ले जा रहे हैं तो किसी की नेगेटिव वाइब्रेशन ना लें।
ਬਿਲਕੁਲ। ਹੂੰ।